ਜਿਵੇਂ ਬੱਚਿਆਂ ਦੇ ਮਾਂ-ਬਾਪ ਤੁਰ ਜਾਂਦੇ ਨੇ, ਬੱਚੇ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਜਾਂਦੇ ਨੇ, ਜ਼ਿੰਦਗੀ ਜਿਉਣ ਲਈ ਅਨੇਕਾਂ ਕਸ਼ਟ ਸਹਿਣੇ ਪੈਂਦੇ ਨੇ, ਇਸੇ ਤਰ੍ਹਾਂ ਸਾਡੇ Punjab ਨੂੰ ਵੀ ਇਹਨਾਂ ਸਰਕਾਰਾਂ ਨੇ ਯਤੀਮ ਬਣਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੋਈ ਹੈ। ਦੂਜੀਆਂ ਪਾਰਟੀਆਂ ਤੋਂ ਦੁਖੀ ਹੋ ਕੇ ਪੰਜਾਬੀਆਂ ਨੇ ਇਹਨਾਂ ਵਿਧਾਇਕਾਂ ਨੂੰ ਜਾਣੇ ਪਛਾਣੇ ਬਾਨਵੇਂ ਸੀਟਾਂ ਨਾਲ ਇੰਨਾ ਉੱਚਾ ਚੱਕ ਦਿੱਤਾ ਕਿ ਸਾਰੇ ਪਾਸੇ ਲੋਕ ਹੈਰਾਨ ਸਨ। ਜੋ ਕੁਝ Punjab 'ਚ ਹੋ ਰਿਹਾ, ਬੱਚਾ ਬੱਚਾ ਜਾਣੂ ਹੈ। ਡੈਮਾਂ ਵਿੱਚੋਂ ਛੱਡਿਆ ਬੇਹਿਸਾਬਾ ਪਾਣੀ Punjab ਨੂੰ ਡੋਬ ਰਿਹਾ ਹੈ। ਸਰਕਾਰੀ ਜਾਣਕਾਰੀ ਅਨੁਸਾਰ ਭਾਖੜਾ ਡੈਮ ਦੀ ਟੀਮ ਇੱਕ ਦਿਨ ਵਿੱਚ ਪਾਣੀ ਤਿੰਨ ਵਾਰ ਚੈੱਕ ਕਰਦੀ ਹੈ। ਪਾਣੀ ਦਾ ਪੱਧਰ, ਉੱਪਰੋਂ ਪਾਣੀ ਦਾ ਆਉਣਾ ਤੇ ਪਾਣੀ ਦਾ ਨਿਕਾਸ ਕਰਨਾ ਉਪਗ੍ਰਹਿ ਯੰਤਰਾਂ ਦੁਆਰਾ ਕਾਫੀ ਦਿਨ ਪਹਿਲਾਂ ਇਹਨਾਂ ਨੂੰ ਜਾਣਕਾਰੀ ਮਿਲ ਜਾਂਦੀ ਹੈ। ਡੈਮਾਂ ਦੀ ਅਲੱਗ ਵੈਬਸਾਈਟ ਸੀ, ਜਿਸ ਤੇ ਸਾਰਾ ਡਾਟਾ ਪਾਇਆ ਜਾਂਦਾ ਸੀ। ਜਦੋਂ ਪੜ੍ਹੇ ਲਿਖੇ ਵਰਗ ਨੇ ਵੈਬਸਾਈਟ ਤੋਂ ਇਹ ਜਾਣਕਾਰੀ ਹਾਸਲ ਕੀਤੀ ਤਾਂ ਉਹ ਵੈਬਸਾਈਟ ਖਤਮ ਕਰ ਦਿੱਤੀ ਗਈ। ਡੈਮਾਂ ਨੂੰ ਇਸ ਸ਼ਰਤ ਤੇ ਬਣਾਇਆ ਗਿਆ ਸੀ, Punjab ਵਿੱਚ ਸੁਚੱਜੀ ਸਿੰਚਾਈ ਨਾਲ ਹਰਾ ਇਨਕਲਾਬ ਆਵੇਗਾ, ਦੇਸ਼ ਰੱਜੇਗਾ, ਇੱਥੇ ਬਿਜਲੀ ਬਣੇਗੀ, ਪਰ ਬਿਜਲੀ ਤੇ ਪਾਣੀ ਤਾਂ ਦੂਜੀਆਂ ਸਟੇਟਾਂ ਤੇ ਦਿੱਲੀ ਵਾਲੇ ਲੈ ਗਏ। ਸਾਡੇ ਹਿੱਸੇ ਹੜ੍ਹ ਆਏ। ਪਹਿਲਾਂ ਭਗਵੰਤ ਮਾਨ ਦੂਜੀਆਂ ਸਰਕਾਰਾਂ ਨੂੰ ਕੋਸਦਾ ਹੁੰਦਾ ਸੀ ਕਿ ਇਹ ਹੜ੍ਹਾਂ ਦੇ ਜ਼ਿੰਮੇਵਾਰ ਹਨ। ਹੁਣ ਇਹ ਹੜ੍ਹਾਂ ਦੀ ਜ਼ਿੰਮੇਵਾਰੀ ਕਿਸ ਦੇ ਸਿਰ ਭੰਨਣਗੇ? ਭਾਖੜਾ ਡੈਮ ਤੇ Punjab ਦੀ ਸਰਦਾਰੀ ਖਤਮ ਕਰ ਦਿੱਤੀ ਗਈ। ਪਾਕਿਸਤਾਨ ਦੀ ਲੜਾਈ ਤੋਂ ਬਾਅਦ ਰਾਵੀ ਬੰਨ੍ਹ ਦੇ ਗੇਟ ਪੂਰੀ ਤਰ੍ਹਾਂ ਟਾਈਟ ਕਰ ਦਿੱਤੇ ਗਏ ਸਨ ਕਿ ਪਾਣੀ ਉਧਰ ਨਾ ਜਾ ਸਕੇ, ਪਰ ਕੁਦਰਤ ਨੇ ਇੱਧਰ ਤਬਾਹੀ ਮਚਾ ਦਿੱਤੀ। ਪਹਿਲਾਂ ਅਖਬਾਰਾਂ ਵਿੱਚ ਬਿਆਨ ਆ ਰਹੇ ਸਨ, ਪੂਰੇ ਮੁਕੰਮਲ ਬੰਦੋਬਸਤ ਹਨ, ਕੋਈ ਫਿਕਰ ਨਾ ਕਰੋ। ਹੁਣ ਵਜ਼ੀਰ ਬੇੜੀਆਂ ਵਿੱਚ ਬੈਠ ਕੇ ਆਸੇ-ਪਾਸੇ ਪਾਣੀ ਦਾ ਨਜ਼ਾਰਾ ਲੈ ਰਹੇ ਹਨ। ਹੜ੍ਹਾਂ ਦੀ ਤਬਾਹੀ ਦਾ ਤਾਂ ਬਾਅਦ ਚ ਪਤਾ ਲੱਗੇਗਾ, ਜਦ ਪੱਤਰਕਾਰ ਟੁੱਟੇ ਘਰਾਂ, ਡੁੱਬੇ ਬੇਜ਼ੁਬਾਨ ਪਸ਼ੂ, ਘਰ ਦਾ ਸਮਾਨ, ਬੇਘਰੇ ਲੋਕਾਂ ਦੀ ਇੰਟਰਵਿਊ ਲੈਣਗੇ। ਜਿੱਥੇ ਕਿਤੇ ਪੰਜਾਬੀ ਬੈਠਾ ਹੈ, ਉਦਾਸ ਹੈ। ਸ਼ੂੰਕਦੇ ਪਾਣੀ ਦਾ ਡਰ ਸਭ ਨੂੰ ਸਤਾ ਰਿਹਾ ਹੈ, ਪਰ ਕੋਈ ਕਿਸੇ ਦੀ ਕਿੰਨੀ ਮਦਦ ਕਰ ਸਕਦਾ ਹੈ? ਲੱਖਾਂ ਏਕੜ ਫਸਲਾਂ ਡੁੱਬ ਗਈਆਂ, ਉਹਨਾਂ ਦਾ ਮੁਆਵਜ਼ਾ ਮਿਲੇਗਾ ਜਾਂ ਨਹੀਂ? ਘਰਾਂ ਦੇ ਸਾਰੇ ਕੰਮ ਖੜ੍ਹ ਗਏ ਨੇ। ਜਿਹੜਾ ਵੀ ਕੋਈ ਦਿੱਲੀ ਤੋਂ ਆਉਂਦਾ, Punjab ਦਾ ਦੁਸ਼ਮਣ ਬਣ ਕੇ ਆਉਂਦਾ। ਸਾਨੂੰ ਲੁੱਟਦੇ ਆ, ਕੁੱਟਦੇ ਆ, ਸਾਨੂੰ ਪਾਣੀਆਂ ਨਾਲ ਡੋਬਦੇ ਆ। ਜੇਕਰ ਲੋਕ ਘਰ ਛੱਡ ਕੇ ਜਾਂਦੇ ਹਨ, ਸਮਾਨ ਨਹੀਂ ਬਚਦਾ। ਜੇ ਘਰ ਨਹੀਂ ਛੱਡਦੇ ਤਾਂ ਆਪ ਨਹੀਂ ਬਚਦੇ। ਸਰਕਾਰਾਂ ਨੇ ਬਹੁਤ ਔਖਾ ਕਰ ਦਿੱਤਾ Punjab ਨੂੰ। ਅਸੀਂ ਅਖੀਰ ਵਿੱਚ ਭਾਈ ਪੰਜਾਬੀ ਭਾਈਚਾਰੇ ਨੂੰ ਅਪੀਲ ਕਰਦੇ ਹਾਂ, ਜਿੰਨੇ ਜੋਗੇ ਹੈਗੇ ਅੱਗੇ ਆਈਏ।
ਸਰਕਾਰਾਂ ਨੇ ਸਾਡੀਆਂ ਬੜਕਾਂ ਦੀਆਂ ਮੜਕਾਂ ਕੱਢ ਦਿੱਤੀਆਂ ਨੇ। ਰੱਬਾ ਸਾਡੀ ਮਦਦ ਕਰ, ਇਹਨਾਂ ਤੋਂ ਖਹਿੜਾ ਛੁਡਾ। ਜੇਕਰ Punjab ਨਾਲ ਇਹੀ ਵਤੀਰਾ ਰੱਖਿਆ ਤਾਂ ਪੰਜਾਬੀ ਕਦੇ ਵੀ ਮਾਫ ਨਹੀਂ ਕਰਨਗੇ। ਪੰਜਾਬੀ ਦੁਨੀਆ ਤੇ ਹਰੇਕ ਕੋਨੇ ਵਿੱਚ ਮਦਦ ਕਰਦੇ ਹਨ, ਤਾਂ ਸਾਡੇ ਵਾਰੀ ਸਾਰੀ ਦੁਨੀਆ ਸੌਂ ਜਾਂਦੀ ਹੈ। ਜਦੋਂ ਧਰਤੀ ਤੋਂ ਪੰਦਰਾਂ ਫੁੱਟ ਉੱਚੇ ਹਾਈਵੇ ਬਣ ਸਕਦੇ ਹਨ ਤਾਂ ਬੰਨ੍ਹ ਉੱਚੇ ਕਿਉਂ ਨਹੀਂ ਬਣ ਸਕਦੇ? ਧੰਨਵਾਦ।